ਇੰਗਰੇਜ਼ ਨਾ ਦੇ ਦੇਰਾ ਇੰਗਲੈਂਡ ਅਲੋਜੇ ਮੇ ਦਾ ਦਿਲ ਵਿੱਚ Why is It Áf There is an idy Actually, it's a big part of Syaını Can I say baraha To a licensed USA Thank you I am sorry I am pretty good Thank you ਦੀ ਹਾਪ ਹੋਇਆ ਜੀ ਵਾਹਿਦ ਸਿੰਘ ਜੀ ਦਾ ਖਾਲਸਾ ਵਾਹਿਗੁਰੂ ਜੀ ਖਾਤੇ ਪਹਿਲਾ ਤਾਂ ਮੈਂ ਆਪਣੀ ਮੰਦਰੀਆਂ ਕਹਿਰਾਈਆਂ ਤੋਂ ਇਹਨਾਂ ਅਫਸੋਸ ਜ਼ਾਹਰ ਕਰਦਾ ਕਿਉਂ ਬਿਆਨ ਨਹੀਂ ਕੀਤਾ ਜਾ ਸਕਦਾ ਕਿਉਂਕਿ ਜੋ ਹਾਦਸਾ ਸਾਡੇ ਤੇ ਕੱਲ ਵਾਪਰਿਆ ਉਹ ਲਗਭਗ ਸਾਡੇ ਖੇਰੇ ਦਾ ਟਾਈਮ ਸੀ ਇੱਕ ਬਿਜਲੀ ਦੀ ਤਾਰ ਟੁੱਟੀ ਦੂਜੀ ਤਾਰ ਤੇ ਲੱਗੀ ਉਹਦੇ ਨਾਲ ਵੋਲਟੇਜ ਵਧਣ ਕਾਰਨ ਜਿਹੜਾ ਏਸੀ ਗੁਰਦੁਆਰਾ ਸਾਹਿਬ ਦੇ ਸੱਚਖੰਡ ਦੇ ਵਿੱਚ ਲੱਗਿਆ ਹੋਇਆ ਸੀ ਉਹਦਾ ਜਿਹੜਾ ਪ੍ਰੈਸ਼ਰ ਆਫ ਫਟ ਗਿਆ ਫਟਣ ਦੇ ਨਾਲ ਅੱਗ ਪੈਦਾ ਹੋਈ ਔਰ ਅੱਗ ਕੋ ਅੱਗੇ ਅੱਗ ਲੱਗਦੀ ਲੱਗਦੀ ਸਾਡੇ ਗੁਰੂ ਸਾਹਿਬ ਦੇ ਤਿੰਨ ਪਾਵਨ ਸਰੂਪ ਨੇ ਜਿਹੜੇ ਉਹ ਅਗਨ ਭੇਟ ਹੋ ਗਏ ਹਾਲਾਤ ਐਸੇ ਸੀ ਦੇਖਿਆ ਨਹੀਂ ਸੀ ਜਾ ਰਿਹਾ ਪਤਾ ਲੱਗਿਆ ਜਦ ਹੀ ਸਾਡੇ ਗੁਰਦੁਆਰਾ ਸਾਹਿਬ ਚਾਰ ਸਾਹਿਬ ਤੋਂ ਚੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਸਾਹਿਬ ਪਹੁੰਚੇ ਸਾਨੂੰ ਪਤਾ ਲੱਗਿਆ ਨਾਲ ਦੀ ਨਾਲ ਅਸੀਂ ਇੱਥੇ ਆਏ ਆਕੇ ਹਾਲਾਤ ਦੇਖੇ ਤਾਂ ਨਾਲ ਦੀ ਨਾਲ ਇਥੇ ਇਹਨਾਂ ਨੇ ਪ੍ਰਬੰਧ ਕਰਨ ਨਾਲ ਲੈ ਕੇ ਸਭ ਤੋਂ ਪਹਿਲਾਂ ਉਹਨਾਂ ਨੂੰ ਸੰਭਾਲਿਆ ਸੰਭਾਲ ਕੇ ਫਿਰ ਸੰਗਤ ਇਥੇ ਸਾਰੀ ਰਾਤ ਅਸੀਂ ਇਥੇ ਬੈਠੇ ਰਹੇ ਸਾਰੀ ਰਾਤ ਸੰਗਤ ਵਿੱਚ ਜਾਪ ਕੀਤਾ ਔਰ ਅੱਜ ਸਵੇਰੇ ਰਾਤੀ ਅਸੀਂ ਫੋਰਮ ਕਰਤਾ ਸੀ ਮਾਨਜੋਗ ਪ੍ਰਧਾਨ ਸਾਹਿਬ ਰਜਿੰਦਰ ਸਿੰਘ ਜੀ ਧਾਮੀ ਜੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਤੇ ਅਕਤਖਰੀ ਕੇਸਗੜ ਸਾਹਿਬ ਤੋਂ ਉਹਨਾਂ ਦੇ ਮਨਜ਼ਰ ਸਾਹਬ ਨੂੰ ਤੇ ਉਹਨਾਂ ਨੇ ਸਿੰਘ ਸਾਹਿਬਾਨ ਦੀ ਪੰਜ ਦੀ ਡਿਊਟੀ ਲਈ ਸੀ ਉਹ ਅੱਜ ਆਏ ਪੂਰਨ ਗੁਰਮਰਿਆਦਾ ਅਨੁਸਾਰ ਉਹਨਾਂ ਨੇ ਇੱਥੇ ਆ ਕੇ ਗੁਰੂ ਸਾਹਿਬ ਦੇ ਸਰੂਪਾਂ ਨੂੰ ਹੁਣ ਅਸੀਂ ਇੱਥੋਂ ਗੋਵਿੰਦ ਸਾਹਿਬ ਲਈ ਤੋੜਿਆ ਬੜਾ ਦੁੱਖ ਹੁੰਦਾ ਮਨ ਭਰ ਭਰ ਆਉਂਦਾ ਪਰ ਕਰ ਕੁਝ ਨਹੀਂ ਸਕਦੇ ਕਿਉਂਕਿ ਹਾਦਸਾ ਸੀ ਇਸ ਹਾਦਸੇ ਕਾਰਨ ਸਾਨੂੰ ਇਸ પીੜਾ ਦੇ ਵਿੱਚ ਲੱਗਣਾ ਪੈ ਰਿਹਾ ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਕਿ ਕਿਰਪਾ ਕਰਕੇ ਆਪਾਂ गुरुदेव ਲਈ ਸ਼ਾਂਤੀ ਹਮੇਸ਼ਾ ਬਣਾਈ ਰੱਖੀਏ ਪਿਆਰ ਵਸਾ ਕੇ ਰੱਖੀਏ ਔਰ ਕੋਈ ਵੀ ਕੋਈ ਹਿਊਮਰ ਖਲਾਉਂਦਾ ਤਾਂ ਉਹਨੂੰ ਇਗਨੋਰ ਕਰੀਏ ਕਿਉਂਕਿ ਇਹ ਕੋਈ ਐਸੀ ਘਟਨਾ ਨਹੀਂ ਉਸੇ ਟਾਈਮ ਇੱਥੇ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਡੀਐਸਪੀ ਸਾਹਿਬ ਮੌਕੇ ਤੇ ਆਏ ਐਸਐਚਓ ਸਾਹਿਬ ਮੌਕੇ ਤੇ ਆਏ ਐਸਐਸਪੀ ਸਾਹਿਬ ਆਏ ਉਹਨਾਂ ਨੇ ਸਾਰੀ ਰਿਪੋਰਟ ਇਕੱਠੀ ਕੀਤੀ ਔਰ ਉਹ ਸੈਂਪਲ ਵੀ ਲੈ ਕੇ ਗਏ ਡੀਵੀਆਰ ਵੀ ਉੱਥੋਂ ਲੈ ਗਈ ਇਸ ਲਈ ਸਾਰਾ ਪ੍ਰਸ਼ਾਸਨ ਨੇ ਸਾਰੀ ਸ਼ਰਤ ਦੇਖਿਆ ਸਿੱਕੀ ਇਹਦੀ ਘਟਨਾ ਨਹੀਂ ਵਾਪਰੀ ਇਹ ਸਿਰਫ ਇੱਕ ਅਚਾਨਕ ਉਗਰਤੀ ਵਾਪਰੀ ਘਟਨਾ ਦਾ ਨਤੀਜਾ ਹੋਇਆ ਮੈਂ ਅਰਦਾਸ ਕਰਦਾ ਕਿ ਸੇ ਗੁਰੂ ਪਾਤਸ਼ਾਹ ਅੱਗੇ ਤੋਂ ਸਾਡੇ ਧਰਮ ਤੇ ਮਿਹਰ ਰੱਖੋ ਕੋਈ ਐਸੀ ਘਟਨਾ ਕਦੇ ਵੀ ਨਾ ਵਾਪਰੇ ਕਿਤੇ ਵੀ ਨਾ ਸਕੇ ਪੰਜਾਬ ਚ ਵਾਪਰੇ ਕਿਉਂਕਿ ਇਸ ਦੇ ਨਾਲ ਬੜਾ ਮੰਨ ਤੁਕੀ ਹੁੰਦਾ ਔਰ ਸੰਗਤਾਂ ਦੇ ਹਿਰਦੇ ਲੂੰਗਰੇ ਜਾਂਦੇ ਅੱਜ ਬੜੇ ਪਰਿਮਾਨ ਨਾਲ ਮੈਂ ਦੇਖ ਰਿਹਾ ਸੀ ਸਾਰੀਆਂ ਸੰਗਤਾਂ ਨੇ ਗੁਰੂ ਸਾਹਿਬ ਦੀ ਜੀਵੋ ਇਥੋਂ ਪੇਦਾ ਕੀਤਾ ਬੜਾ ਸ਼ਬਦਾਂ ਬਣ ਪਿਆ ਹੈ ਇਸ ਲਈ ਬਹੁਤਾ ਸ਼ਬਦ ਰਚਦਾ ਹਾਂ ਕਿ ਮਨ ਬਣਦਾ ਵਾਹਿਗੁਰੂ ਦੀ ਕਰਤਾਲ ਸਾਹ ਬਾਈ ਜੀ ਦੀ ਫਤਿਹ ਨਾ ਕੋਈ ਬਾਰੇ ਬੀਜਰ ਪੱਛਾ ਬਣੀ ਜੀ ਹੋਵੇ ਇਹ ਸਾਡੇ ਸਾਰੇ ਜਿਹੜੇ ਸਮਾਜ ਵੀ ਬੜੀ ਮੰਦਭਗੀ ਕਰਨਾਈ ਦੀ ਗੱਲ ਬੋਲਦੀ ਹੈ ਕਿ ਜਿਹੜਾ ਜੀਜੀ ਦਾ ਜਿਹੜਾ ਸ਼ਾਰਟ ਸਰਕਟ ਆਨ ਕਰ ਗਿਆ ਏਸੀ ਪ੍ਰੈਸ਼ਰ ਜਿਹੜਾ ਪੜ ਗਿਆ ਜਿੱਥੇ ਗੁਰਦ ਸਿੰਘ ਸਾਹਿਬ ਦਾ ਸੱਚਖੰਡ ਜਿਹੜਾ ਦਿਨ ਮਰਾਈ ਦੇ ਰੂਪ ਵਿੱਚ ਸੀ ਉਹ ਜਿਹੜਾ ਸ਼ਾਰਟ ਸਰਕਟ ਆਨ ਕਰਕੇ ਮਰਾਈ ਜਿੱਦਾਂ ਸੂਖੜੇ ਬੀਬੇ ਹੋ ਗਏ ਔਰ ਜਿਹਦੇ ਮੌਜੂਦਾ ਸਾਡੇ ਉਸਨੇ ਕਿਸੇ ਮੈਂਬਰ ਆਪਵਾਤੋਂ ਇਹ ਸਿੰਘ ਸਾਹਿਬ ਜਿਹੜੇ ਅਸੀਂ ਸੀਸੀ ਵਲੋਂ ਕੇਸ ਕਰਤਾ ਕੋਾਈ ਸੀ ਜਿਹੜੇ ਮਰਿਆਦਾ ਦੇ ਇਨਸਾਰ ਕੋਰਨ ਸਾਹਿਬ ਦੇ ਸਬੂਤਾਂ 'ਤੇ ਛਿੜੀ ਗੋਦੜਾ ਤਾਉ ਲਈ ਚੱਲੇ ਪਏ ਔਰ ਥੱਲੇ ਪਏਗੇ ਬੀਰਨ ਸਾਹਿਬ ਜੀ ਤੇ ਸਰਕਾਰ ਛਿੜੀ ਕੱਲ ਤੱਕ ਸਭ ਨੂੰ ਜੋ ਵੀ ਇਹਦੀ ਇਨਵੈਸਟੀਗੇਸ਼ਨ ਵੀ ਕਰ ਰਹੇ ਹੈ ਤੇ ਅਸੀਂ ਆਪਣੇ ਤੌਰ ਤੇ ਵੀ ਇਨਵੈਸਟੀਗੇਸ਼ਨ ਪਰਟੀਟੀ ਮੇਰੇ ਨਾਲ ਸੀ ਜਿਹੜੇ ਆ ਇਹਨਾਂ ਮੌਕੇ ਦੇ ਸੈਂਪਲ ਵਰਗ ਦੇ ਜਿਹੜੀ ਫਾਈਨਲ ਰਿਪੋਰਟ ਹੋ ਗਈ ਜਿਹੜਾ ਉਹ ਛਿੜੀ ਕੱਲ ਤੱਕ ਸਾਡਾ ਹੋ ਰਿਹਾ ਹੈ ਲਾਈਟ ਜਿਹੜੀ ਜ਼ਿਆਦਾ ਆਨ ਕਰਦੇ ਹੈ ਤੁਰੇ ਦੂਜੇ ਤੋਂ AC ਆਟੋ ਕਰ ਰਹੇ ਇਹਦਾ ਜਿਹੜਾ AC ਦਾ ਕੰਪਰੈਸਰ ਬਣਿਆ ਸੀ ਜਿਆਦਾ ਲਾਈਦਾ ਵਿੰਡੋ AC ਹੋਵੇ ਵਿੰਡੋ ਮੈਂ ਦੱਸੂਗਾ ਬਾਈ ਨਾਲ ਦੁਗੇ ਜਰੀ ਅਸੀਂ ਅਪੀਲ ਕਰਦੇ ਜੀ ਨਾ ਜਿੱਥੇ ਸਤਗੰਗ ਸਾਹਿਬ ਆ ਕਿਸੇ ਵੀ ਤਰ੍ਹਾਂ ਦੇ AC ਦਾ ਇਹ ਆ ਉਹ ਵਿੰਡੋ AC ਨਾਲ ਲਾਇਆ ਜੀ ਜਿਹਦੇ ਸਪੇਅਰ AC ਆ ਦੂਜੇ ਉਹ ਲਾਇਆ ਜਾਣ ਤਾਂ ਕਿ ਇਹ ਜੇ ਹੱਥ ਨੂੰ ਬਚਿਆ ਜਾ ਸਕੇ ਤੇ ਹੋਰ ਕੋਈ ਵੀ ਅਵਾਹ ਉਹ ਤੋਂ ਬਚੇ ਨਗਰਾਨੀ ਜੀ ਵੀ ਜੱਜਾ ਸਾਹਿਬ ਨੇ ਕਿਹਾ ਹਾਂ ਨਗਰਾਨੀ ਵੀ ਜਿੱਥੇ ਜਿੱਥੇ ਵੀ ਮੈਂ ਕਹਿੰਦਾ ਪਿੰਡਾਂ ਦੇ ਵਿੱਚ ਵੀ ਗੁਰੂ ਘਰ ਦਾ ਹੈ ਜਾਂ ਧਾਰਮਿਕ ਜਗ੍ਹਾ ਨਾਲ ਉੱਥੇ ਜ਼ਰੂਰ ਪਿੰਡ ਲੈਵਲ ਤੇ ਇੱਕ ਮੁੰਡਾ ਜਿਹੜਾ ਪ੍ਰਬੰਧਕ ਹੈ ਉਹਨੂੰ ਉੱਥੇ ਜਰਵਾਰ ਸਾਹਿਬ ਰਿਹਾ ਜਿਹੜੀ ਵੀ ਕੋਈ ਵੀ ਧਾਰਮਿਕ ਜਗ੍ਹਾ ਉੱਥੇ ਜ਼ਰੂਰ ਸੌਣੇ